ਗਲਗੋਟੀਆ ਯੂਨੀਵਰਸਿਟੀ ਨੇ ਭਾਰਤ ਦੀ ਗਜਬ ਬੇਇੱਜ਼ਤੀ A I ਸੰਮੇਲਨ ਦੇ ਵਿੱਚ ਕਰਵਾਈ। ਵਿਸ਼ਵ ਭਰ ਦੇ ਵਿੱਚ ਭਾਰਤ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਚੀਨ ਦੀ ਖੋਜ ਨੂੰ ਆਪਣੀ ਖੋਜ ਦੱਸਿਆ ਕਿ ਭਾਈ ਆਹ ਕੁੱਤੇਨੁਮਾ ਰੋਬੋਟ ਅਸੀਂ ਬਣਾਇਆ ਹੈ। ਪਰ ਭਾਂਡਾ ਉਸ ਵੇਲੇ ਫੁੱਟਿਆ ਜਦ ਚਾਈਨਾ ਨੇ ਉਸ ਰੋਬੋਟ ਦੀਆਂ ਤਸਵੀਰਾਂ ਤੇ ਉਸ ਦਾ ਮਾਰਕੀਟ ਰੇਟ ਟਵੀਟ ਕਰਕੇ ਦੱਸ ਦਿੱਤਾ ਕਿ ਭਾਈ ਇਹ ਤੁਹਾਡਾ ਓਰੇਨ ਨਹੀਂ, ਇਹ ਸਾਡਾ ਜੀਓ ਟੂ ਹੈ, ਜਿਹੜਾ ਅਠਾਈ ਸੌ ਡਾਲਰ ਦਾ ਬਾਜ਼ਾਰ ਦੇ ਵਿੱਚ ਮਿਲਦਾ ਹੈ। ਤੇ ਦੇਸ਼ ਦੇ I T ਮੰਤਰੀ ਅਸ਼ਵਨੀ ਵੈਸ਼ਨਵ ਨੇ ਵੀ ਇਸ ਰੋਬੋਟ ਨੂੰ ਦੇਸ਼ ਦੀ A I ਦੀ ਦੁਨੀਆ ਦੇ ਵਿੱਚ ਵੱਡੀ ਪ੍ਰਾਪਤੀ ਦੱਸਦਿਆਂ ਟਵੀਟ ਕਰ ਦਿੱਤਾ। ਚੈਨਲ ਨੇ interview ਵੀ ਕਰ ਦਿੱਤੀ, ਪਰ ਬਾਅਦ ਦੇ ਵਿੱਚ ਜਦ ਥੂ ਥੂ ਹੋਈ ਤਾਂ ਮਿਨਿਸਟਰ ਸਾਹਿਬ ਵੀ ਆਪਣਾ ਟਵੀਟ ਡਿਲੀਟ ਕਰਕੇ ਭੱਜਦੇ ਨਜ਼ਰ ਆਏ। ਚੈਨਲ ਨੇ ਵੀ ਵੀਡੀਓ ਡਿਲੀਟ ਕੀਤੀ ਤੇ ਗਲਗੋਟੀਆ ਯੂਨੀਵਰਸਿਟੀ ਨੂੰ ਸੰਮੇਲਨ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਇੱਥੇ ਹੀ ਬਸ ਨਹੀਂ, ਇਸੇ ਸੰਮੇਲਨ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੀਲ ਸੈਸ਼ਨ ਦੇ ਚੱਕਰ ਦੇ ਵਿੱਚ ਆਪਣੇ ਸਮਾਨ ਦੀ ਪ੍ਰਦਰਸ਼ਨੀ ਕਰਨ ਆਏ ਧਨੰਜੇ ਯਾਦਵ ਦਾ ਸਮਾਨ ਵੀ ਚੋਰੀ ਹੋ ਗਿਆ। ਦਿੱਲੀ ਦੇ ਵਿੱਚ ਸੋਲਾਂ ਫਰਵਰੀ ਤੋਂ ਵੀਹ ਫਰਵਰੀ ਤੱਕ A I ਸੰਮੇਲਨ ਹੋ ਰਿਹਾ, ਜਿਸ ਦੇ ਵਿੱਚ ਵਿਸ਼ਵ ਭਰ ਤੋਂ ਕਈ ਦੇਸ਼ ਅਤੇ ਵਿਸ਼ਵ ਦੀਆਂ ਸਭ ਤੋਂ ਵੱਡੀਆਂ A I ਕੰਪਨੀਆਂ ਆਈਆਂ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਪ੍ਰਦਰਸ਼ਨ ਦੇ ਵਿੱਚ ਆਪਣੇ A I demo ਤੇ A I product live ਦਿਖਾਏ ਜਾ ਰਹੇ ਨੇ। ਭਾਵ ਹਰ ਕੰਪਨੀ ਦੇ ਵੱਲੋਂ ਵੱਖੋ-ਵੱਖ ਦੇਸ਼ਾਂ ਦੇ ਵੱਲੋਂ A I ਦੇ ਵਿੱਚ ਆਪਣੀਆਂ ਪ੍ਰਾਪਤੀਆਂ ਦਿਖਾਈਆਂ ਜਾ ਰਹੀਆਂ ਨੇ। ਇੱਥੇ ਹੀ ਭਾਰਤ ਦੀ ਗਲਗੋਟੀਆ ਯੂਨੀਵਰਸਿਟੀ ਵੀ ਆਪਣੀਆਂ ਪ੍ਰਾਪਤੀਆਂ ਦਿਖਾਉਣ ਦੇ ਲਈ ਪਹੁੰਚੀ। ਉਹ ਗੱਲ ਵੱਖਰੀ ਕਿ ਉਹਨਾਂ ਦੀ ਪ੍ਰਾਪਤੀ ਚੋਰੀ ਦੀ ਸੀ, ਭਾਵ ਖੋਜ ਚਾਈਨਾ ਦੀ, ਜਿਸ ਦੇ ਉੱਪਰ ਦਾਅਵਾ ਗਲਗੋਟੀਆ ਯੂਨੀਵਰਸਿਟੀ ਨੇ ਆਪਣਾ ਕਰ ਦਿੱਤਾ। ਦਰਅਸਲ ਗਲਗੋਟੀਆ ਯੂਨੀਵਰਸਿਟੀ ਨੇ ਇੱਕ ਰੋਬੋਟ ਪੇਸ਼ ਕੀਤਾ ਜਿਹੜਾ ਕਿ ਕੁੱਤੇ ਨੁਮਾ ਸੀ, ਜਿਸ ਦਾ ਨਾਮ ਉਹਨਾਂ ਨੇ ਓਰੀਅਨ ਦੱਸਿਆ ਅਤੇ ਕਿਹਾ ਕਿ ਇਹ ਰੋਬੋਟ ਸਾਡੇ ਸਟੂਡੈਂਟਸ ਵੱਲੋਂ ਸਾਡੀ ਯੂਨੀਵਰਸਿਟੀ ਦੇ ਵਿੱਚ ਬਣਾਇਆ ਗਿਆ ਤੇ ਇਸ ਪ੍ਰਾਪਤੀ ਦੀ ਵਾਹਵਾਹੀ ਕਰਦੇ ਦੇਸ਼ ਦੇ I T ਮੰਤਰੀ ਅਸ਼ਵਨੀ ਵੈਸ਼ਨਵ ਵੀ ਦਿਖਾਈ ਦਿੱਤੇ। ਉਹਨਾਂ ਦੇ ਵੱਲੋਂ ਵੀ ਇਸ ਪ੍ਰਾਪਤੀ ਦਾ ਟਵੀਟ ਕੀਤਾ ਗਿਆ ਤੇ ਕਿਹਾ ਗਿਆ ਕਿ ਭਾਰਤ A I ਦੀ ਦੁਨੀਆ ਦੇ ਵਿੱਚ ਦੇਖੋ ਕਿੱਥੋਂ ਤੱਕ ਪਹੁੰਚ ਗਿਆ। ਪਰ ਇਸ ਸਭ ਦਾ ਭਾਂਡਾ ਉਸ ਵੇਲੇ ਫੁੱਟਿਆ ਜਦ ਇਸ ਟਵੀਟ ਦਾ ਜਵਾਬ ਚਾਈਨਾ ਦੇ ਇੱਕ ਪਲੇਟਫਾਰਮ ਨੇ ਦਿੱਤਾ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਹੁਣੇ-ਹੁਣੇ ਪਤਾ ਲੱਗਿਆ ਸਾਡੇ ਵੱਲੋਂ ਬਣਾਏ ਹੋਏ ਰੋਬੋਟ ਤੇ ਦਾਅਵਾ ਇੰਡੀਆ ਦੀ ਇੱਕ ਯੂਨੀਵਰਸਿਟੀ ਕਰ ਰਹੀ ਹੈ। ਇੰਨਾ ਹੀ ਨਹੀਂ, ਚਾਈਨਾ ਨੇ ਇਹ ਵੀ ਦੱਸ ਦਿੱਤਾ ਕਿ ਭਾਈ ਇਹ ਰੋਬੋਟ ਮਾਰਕੀਟ ਦੇ ਵਿੱਚ ਉਪਲਬਧ ਹੈ ਤੇ ਅਠਾਈ ਸੌ ਡਾਲਰ ਦੇ ਵਿੱਚ ਕੋਈ ਵੀ ਇਸ ਨੂੰ ਖਰੀਦ ਸਕਦਾ ਹੈ। ਇਹ ਖੁਲਾਸਾ ਹੁੰਦੇ ਹੀ ਗਲਗੋਟੀਆ ਯੂਨੀਵਰਸਿਟੀ ਦੀਆਂ ਵੀ ਅੱਖਾਂ ਖੁੱਲੀਆਂ, ਦੇਸ਼ ਦੇ I T ਮੰਤਰੀ ਦੀਆਂ ਵੀ ਅੱਖਾਂ ਖੁੱਲੀਆਂ। ਤੇ ਫਿਰ ਹੋਇਆ ਕੁਝ ਐਸਾ ਕਿ ਜਿਸ ਚੈਨਲ ਤੇ ਗਲਗੋਟੀਆ ਯੂਨੀਵਰਸਿਟੀ ਨੇ ਦਾਅਵਾ ਕੀਤਾ ਸੀ, ਉਸ ਚੈਨਲ ਦੇ ਵੱਲੋਂ ਵੀਡੀਓ ਡਿਲੀਟ ਕਰ ਦਿੱਤੀ ਗਈ। ਗਲਗੋਟੀਆ ਯੂਨੀਵਰਸਿਟੀ ਨੂੰ A I ਸੰਮੇਲਨ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਤੇ I T ਮੰਤਰੀ ਸਾਹਿਬ ਆਪਣਾ ਟਵੀਟ ਡਿਲੀਟ ਕਰਕੇ ਭੱਜਦੇ ਹੋਏ ਨਜ਼ਰ ਆਏ। ਹਾਲਾਂਕਿ ਇਸ ਤੋਂ ਬਾਅਦ ਗਲਗੋਟੀਆ ਯੂਨੀਵਰਸਿਟੀ ਦੀ ਉਹੀ ਪ੍ਰੋਫੈਸਰ ਨੇਹਾ ਸਿੰਘ, ਜਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਇਹ ਰੋਬੋਟ ਸਾਡਾ ਆ, ਤੇ ਫਿਰ ਉਹਨਾਂ ਦੇ ਵੱਲੋਂ ਹੀ ਆਪਣੇ ਬਿਆਨਾਂ ਤੋਂ ਪੁੱਠੇ ਮੁੜਦਿਆਂ ਇਹ ਦਾਅਵੇ ਵੀ ਕੀਤੇ ਗਏ ਕਿ ਅਸੀਂ ਇਹ ਕਦੇ ਨਹੀਂ ਕਿਹਾ ਕਿ ਇਹ ਰੋਬੋਟ ਸਾਡਾ ਬਣਾਇਆ ਹੋਇਆ। ਤੇ ਨਾਲ ਹੀ ਗਲਗੋਟੀਆ ਯੂਨੀਵਰਸਿਟੀ ਦੇ ਵੱਲੋਂ ਵੀ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਸਾਫ਼ ਤੌਰ ਤੇ ਲਿਖਿਆ ਕਿ ਅਸੀਂ ਕਦੇ ਦਾਅਵਾ ਨਹੀਂ ਕੀਤਾ ਕਿ ਰੋਬੋਟ ਸਾਡਾ ਆ, ਇਹ ਸਿਰਫ ਸਾਡੇ ਖਿਲਾਫ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ। ਗਲਗੋਟੀਆ ਯੂਨੀਵਰਸਿਟੀ ਵੀ ਪੁੱਠੀ ਮੁੜ ਗਈ, ਦੇਸ਼ ਦੇ I T ਮੰਤਰੀ ਵੀ ਅੱਡੀਆਂ ਨੂੰ ਥੁੱਕ ਲਾ ਕੇ ਇਸ ਬਿਆਨ ਤੋਂ ਪਿੱਛੇ ਮੁੜ ਗਏ। ਪਰ ਪੂਰੇ ਵਿਸ਼ਵ ਦੇ ਵਿੱਚ ਭਾਰਤ ਦੀ ਇਹ ਤਸਵੀਰ ਗਈ ਕਿ ਭਾਰਤ A I ਦੀ ਦੁਨੀਆ ਦੇ ਵਿੱਚ ਕਿੱਥੇ ਪਹੁੰਚਿਆ ਇਹ ਤਾਂ ਨਹੀਂ ਪਤਾ, ਪਰ A I ਦੀ ਖੋਜ ਚੋਰੀ ਕਰਨ ਦੇ ਵਿੱਚ ਭਾਰਤ ਸਭ ਤੋਂ ਉੱਪਰ ਪਹੁੰਚ ਗਿਆ।
ਵੱਡੀ ਗੱਲ ਇਹ ਵੀ ਕਿ ਦੇਸ਼ ਦੇ I T ਮੰਤਰੀ ਨੂੰ ਇਹ ਤੱਕ ਨਹੀਂ ਪਤਾ ਕਿ A I ਦੀ ਦੁਨੀਆ ਦੇ ਵਿੱਚ ਅਸੀਂ ਕਿੱਥੋਂ ਤੱਕ ਪਹੁੰਚੇ ਹਾਂ, ਜਿਸ ਖੋਜ ਨੂੰ ਮੈਂ ਪ੍ਰਚਾਰ ਰਿਹਾ ਉਹ ਖੋਜ ਸਾਡੀ ਹੈ ਵੀ ਜਾਂ ਨਹੀਂ। ਮੈਂ ਇੱਥੇ ਮੰਤਰੀ ਸਾਹਿਬ ਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਮੰਤਰੀ ਸਾਹਿਬ, ਦਿਖਾਉਣਾ ਤਾਂ ਇਹ ਸੀ ਕਿ ਅਸੀਂ A I ਦੇ ਖੇਤਰ ਦੇ ਵਿੱਚ ਕਿੱਥੇ ਪਹੁੰਚ ਗਏ ਹਾਂ, ਪਰ ਦਿਖਾ ਇਹ ਦਿੱਤਾ ਗਿਆ ਕਿ ਅਸੀਂ A I ਦੀ ਖੋਜ ਚੋਰੀ ਕਰਨ ਦੇ ਵਿੱਚ ਕਿੱਥੇ ਪਹੁੰਚ ਗਏ ਹਾਂ। ਕਿ ਮੰਤਰੀ ਸਾਹਿਬ, ਇਹੀ ਡਿਜੀਟਲ ਇੰਡੀਆ ਹੈ? ਵੈਸੇ ਸਭ ਦੇ ਵਿੱਚ ਧੰਨਵਾਦ ਕਰਨਾ ਸੋਸ਼ਲ ਮੀਡੀਆ ਦਾ ਬਣਦਾ ਹੈ, ਜਿਸ ਦੇ ਕਰਕੇ ਇਹ ਸਭ ਭਾਂਡਾ ਫੁੱਟਿਆ। ਜੇਕਰ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਸ਼ਾਇਦ ਭਾਰਤ ਦੀ ਇੱਕ ਯੂਨੀਵਰਸਿਟੀ ਕਿਸੇ ਹੋਰ ਦੀ ਖੋਜ ਨੂੰ ਆਪਣੀ ਖੋਜ ਦੱਸ ਕੇ ਵਾਹ ਵਾਹੀ ਖੱਟ ਜਾਂਦੀ, ਤੇ ਦੇਸ਼ ਦੇ I T ਮੰਤਰੀ ਵੀ ਕਿਸੇ ਹੋਰ ਦੀ ਖੋਜ ਨੂੰ ਆਪਣੇ ਦੇਸ਼ ਦੀ ਖੋਜ ਦੱਸ ਕੇ ਵਾਹ ਵਾਹੀ ਖੱਟ ਜਾਂਦੇ। ਇਸ ਤੋਂ ਬਾਅਦ ਗਲਗੋਟੀਆ ਯੂਨੀਵਰਸਿਟੀ ਦੀ ਇੱਕ ਸਟੂਡੈਂਟ ਵੀ interview interview ਦੇ ਵਿੱਚ ਇਹ ਕਹਿੰਦੀ ਨਜ਼ਰ ਆਈ ਕਿ ਇਹ ਰੋਬੋਟ ਤਕਰੀਬਨ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਸਾਡੀ ਯੂਨੀਵਰਸਿਟੀ ਦੇ ਵਿੱਚ ਆਇਆ ਤੇ ਸਾਡੀ ਯੂਨੀਵਰਸਿਟੀ ਦੇ ਵਿੱਚ ਤੁਰਦਿਆਂ ਫਿਰਦਿਆਂ ਅਸੀਂ ਇਸ ਨੂੰ ਦੇਖਿਆ, ਤੇ ਉਹ ਉਹਨਾਂ ਉਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਰੋਬੋਟ ਲਿਆਂਦਾ ਇਸ ਲਈ ਗਿਆ ਤਾਂ ਜੋ ਅਸੀਂ ਇਸ ਦੀ ਵਰਕਿੰਗ ਨੂੰ ਸਮਝ ਸਕੀਏ ਤੇ ਅਸੀਂ A I ਦੀ ਦੁਨੀਆ ਦੇ ਵਿੱਚ ਅੱਗੇ ਹੋਰ ਕੰਮ ਕਰ ਸਕੀਏ। ਇਸੇ ਸੰਮੇਲਨ ਦੇ ਵਿੱਚ ਇੱਕ ਹੋਰ ਖਬਰ ਚਰਚਾ ਦਾ ਵਿਸ਼ਾ ਰਹੀ, ਉਹ ਇਹ ਸੀ ਕਿ ਸੰਮੇਲਨ ਦੇ ਵਿੱਚ ਪ੍ਰਦਰਸ਼ਨੀ ਲਾ ਕੇ ਆਪਣੀਆਂ ਪ੍ਰਾਪਤੀਆਂ ਦਿਖਾਉਣਾ ਇਹ ਧਨੰਜੇ ਯਾਦਵ ਨਾਮੀ ਸ਼ਖਸ ਦਾ ਪ੍ਰਦਰਸ਼ਨੀ ਤੋਂ ਸਾਰਾ ਸਮਾਨ ਹੀ ਚੋਰੀ ਹੋ ਗਿਆ। ਤੇ ਦੱਸਿਆ ਇਹ ਵੀ ਗਿਆ ਕਿ ਭਾਈ ਇਸ ਚੋਰੀ ਦਾ ਠੀਕਰਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦੌਰੇ ਤੇ ਫੁੱਟਿਆ, ਕਿਉਂਕਿ ਹੋਇਆ ਕੁਝ ਐਸਾ ਕਿ ਸੰਮੇਲਨ ਚੱਲ ਰਿਹਾ ਸੀ, ਪ੍ਰਦਰਸ਼ਨ ਕਰਨ ਵਾਲੇ ਆਪੋ ਆਪਣੇ ਪ੍ਰੋਡਕਟਸ ਦੀ ਪ੍ਰਦਰਸ਼ਨੀ ਕਰ ਰਹੇ ਸਨ ਤੇ ਉਸ ਤੋਂ ਬਾਅਦ ਹੁਕਮ ਹੁੰਦਾ ਹੈ ਕਿ ਭਾਈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਉਣਾ ਹੈ ਤੇ ਪੂਰੇ ਹਾਲ ਨੂੰ ਖਾਲੀ ਕਰ ਦਿੱਤਾ ਜਾਵੇ। ਹੁਣ A I ਦੇ ਪ੍ਰੋਡਕਟ ਕੋਈ ਦੋ ਚਾਰ ਜਾਂ ਪੰਜ ਹਜ਼ਾਰ ਦੇ ਤਾਂ ਨਹੀਂ, ਇਹ ਤਾਂ ਲੱਖਾਂ ਜਾਂ ਕਰੋੜਾਂ ਦੇ ਵਿੱਚ ਹੁੰਦੇ ਨੇ, ਪਰ ਫਿਰ ਵੀ ਆਪੋ ਆਪਣੇ ਪ੍ਰੋਡਕਟ ਉੱਥੇ ਹੀ ਛੱਡ ਕੇ ਹਾਲ ਨੂੰ ਖਾਲੀ ਕਰਨ ਦੇ ਲਈ ਕਹਿ ਦਿੱਤਾ ਗਿਆ, ਕਿਉਂਕਿ ਭਾਈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਉਣਾ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਕੈਮਰਾਮੈਨ ਵੀ ਸੀ। ਉਹਨਾਂ ਕੈਮਰਾਮੈਨਾਂ ਨੇ ਇਹ ਵੀ ਦੇਖਣਾ ਸੀ ਕਿ ਕਿਸ ਐਂਗਲ ਤੋਂ ਪ੍ਰਧਾਨ ਮੰਤਰੀ ਜੀ ਦੀ ਤਸਵੀਰ, ਪ੍ਰਧਾਨ ਮੰਤਰੀ ਜੀ ਦੀ ਰੀਲ ਚੰਗੀ ਆਉਣੀ ਹੈ, ਕਿਉਂਕਿ ਤੁਹਾਨੂੰ ਪਤਾ ਤਾਂ ਹੈ ਪ੍ਰਧਾਨ ਮੰਤਰੀ ਸਾਹਿਬ ਆਪਣੇ ਤੇ ਕੈਮਰੇ ਦੇ ਵਿਚਕਾਰ ਆਉਣ ਵਾਲੇ ਕਿਸੇ ਵੀ ਸ਼ਖਸ ਨੂੰ ਪਸੰਦ ਨਹੀਂ ਕਰਦੇ। ਤਾਂ ਇਸੇ ਕਰਕੇ ਪੂਰੇ ਦਾ ਪੂਰਾ ਹਾਲ ਖਾਲੀ ਕਰਵਾਇਆ ਗਿਆ, ਉਹ ਵੀ ਜ਼ਬਰਦਸਤੀ। ਫਿਰ ਪ੍ਰਧਾਨ ਮੰਤਰੀ ਮੋਦੀ ਆਉਂਦੇ ਨੇ ਤੇ ਉਹਨਾਂ ਨੇ ਉਹਨਾਂ ਦੇ ਅੱਗੇ ਪਿੱਛੇ ਕੈਮਰਿਆਂ ਵਾਲੇ ਰੀਲਾਂ ਬਣੀਆਂ, ਫੋਟੋਆਂ ਵੀ ਖਿੱਚੀਆਂ ਗਈਆਂ, ਕਿਉਂਕਿ ਭਾਈ ਫਿਰ ਇਹ ਵੀ ਤਾਂ ਦੁਨੀਆ ਨੂੰ ਦਿਖਾਉਣਾ ਸੀ ਕਿ ਭਾਰਤ ਨੂੰ A I ਦੀ ਦੁਨੀਆ ਦੇ ਵਿੱਚ ਪੀ ਐਮ ਮੋਦੀ ਨੇ ਕਿੰਨਾ ਅੱਗੇ ਲੈ ਗਏ। ਅਸਲੀਅਤ ਦੇ ਵਿੱਚ A I ਦੀ ਦੁਨੀਆ ਦੇ ਵਿੱਚ ਭਾਰਤ ਕਿੰਨਾ ਅੱਗੇ ਆ, ਇਹ ਅਸੀਂ ਜਾਣਦੇ ਹਾਂ। ਆਪਣੇ ਸਮਾਨ ਨੂੰ ਉੱਥੇ ਹੀ ਛੱਡ ਕੇ ਹਾਲ ਖਾਲੀ ਕਰਕੇ ਗਿਆ ਧਨੰਜੇ ਯਾਦਵ ਉਸ ਵੇਲੇ ਹੈਰਾਨ ਹੋ ਗਿਆ ਜਿਸ ਵੇਲੇ ਉਸਨੇ ਦੇਖਿਆ ਕਿ ਪ੍ਰਦਰਸ਼ਨੀ ਤੇ ਲੱਗਿਆ ਉਸਦਾ ਸਾਰੇ ਦਾ ਸਾਰਾ ਸਮਾਨ ਚੋਰੀ ਹੋ ਗਿਆ। ਸਿਰਫ ਖਾਲੀ ਡੱਬੇ ਉੱਥੇ ਪਏ ਸਨ, ਜਿਸ ਨੂੰ ਧਨੰਜੇ ਨੇ ਟਵੀਟ ਕਰਕੇ ਦਿਖਾਇਆ। ਹਾਲਾਂਕਿ ਬਾਅਦ ਦੇ ਵਿੱਚ ਦਿੱਲੀ ਪੁਲਿਸ ਦੇ ਵੱਲੋਂ ਸਮਾਨ ਰਿਕਵਰ ਵੀ ਕਰਵਾ ਦਿੱਤਾ ਗਿਆ। A I ਦੀ ਦੁਨੀਆ ਦੇ ਵਿੱਚ ਭਾਰਤ ਕਿੱਥੇ ਜੇ ਪਹੁੰਚ ਗਿਆ, ਇਹ ਅੰਦਾਜ਼ਾ ਤੁਸੀਂ ਇੱਥੋਂ ਹੀ ਲਾ ਲਵੋ। ਜੇ ਸੰਮੇਲਨ ਦੇ ਵਿੱਚ ਵੱਖੋ ਵੱਖਰੇ ਦੇਸ਼ ਤੇ ਵੱਖੋ ਵੱਖਰੀਆਂ ਕੰਪਨੀਆਂ ਆਪਣੇ ਬਹੁਤ ਅਪਡੇਟਡ ਪ੍ਰੋਡਕਟ ਦਿਖਾ ਰਹੀਆਂ ਸਨ, ਉੱਥੇ ਹੀ ਭਾਰਤ ਦੀ ਇੱਕ ਯੂਨੀਵਰਸਿਟੀ ਨੇ ਆਹ ਪੁਰਜਾ ਵੀ ਦਿਖਾਇਆ ਜਿਹੜਾ ਥਰਮੋਕੋਲ ਦੇ ਨਾਲ ਬਣਾਇਆ ਹੋਇਆ ਡਰੋਨ ਸੀ, ਜਿਸ ਨੂੰ ਦੇਖ ਕੇ ਇੰਜ ਲੱਗਦਾ ਸੀ ਕਿ ਜਿਵੇਂ ਇਹ ਕਿਸੇ ਪਹਿਲੀ ਜਾਂ ਦੂਜੀ ਕਲਾਸ ਦੇ ਜਵਾਕ ਨੇ ਬਣਾਇਆ ਹੋਵੇ। ਹੁਣ ਤੁਸੀਂ ਆਪ ਵੀ ਦੇਖ ਲਓ ਕਿ ਭਾਈ A I ਦੀ ਦੁਨੀਆ ਦੇ ਵਿੱਚ ਭਾਰਤ ਕਿੱਥੇ ਜੇ ਪਹੁੰਚ ਗਿਆ, ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਦੀਆਂ ਗੱਲਾਂ ਕਰਨ ਵਾਲੇ ਲੀਡਰਾਂ ਨੇ ਭਾਰਤ ਨੂੰ ਕਿੱਥੇ ਜੇ ਪਹੁੰਚਾ ਦਿੱਤਾ।
ਡਿਜੀਟਲ ਇੰਡੀਆ ਬਣਾਉਣ ਵਾਲੇ ਲੀਡਰਾਂ ਨੇ ਭਾਰਤ ਨੂੰ A I ਦੀ ਦੁਨੀਆ 'ਚ ਕਿੱਥੇ ਜੇ ਪਹੁੰਚਾ ਦਿੱਤਾ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।